ਲੇਖਿਕਾ :- preeti jain. Iran ਵਿੱਚ ਇੱਕ ਚਰਵਾਹਾ ਸੀ। ਉਸ ਦਾ ਨਾਮ ਰਹੀਮ ਸੀ। ਉਹ ਬਹੁਤ ਇਮਾਨਦਾਰ ਸੀ ਅਤੇ ਮੁਸੀਬਤ ਵਿੱਚ ਹਰ ਇੱਕ ਦੀ ਮਦਦ ਕਰਦਾ। ਉਹ ਸਾਰਾ ਦਿਨ ਆਪਣੀ ਭੇਡਾਂ ਚਰਾਇਆ ਕਰਦਾ ਸੀ। ਉਸ ਨੂੰ ਜਦ ਵੀ ਕੋਈ ਮਦਦ ਲਈ ਬੁਲਾਉਂਦਾ, ਉਹ ਪਹੁੰਚ ਜਾਂਦਾ। ਹੌਲੀ-ਹੌਲੀ ਉਸ ਦੀ ਇਮਾਨਦਾਰੀ ਅਤੇ ਨੇਕਦਿਲੀ ਪੂਰੇ ਖੇਤਰ ਵਿੱਚ ਫੈਲ ਗਈ। ਇੰਨੀ ਪ੍ਰਸਿੱਧੀ ਹੋਣ ਮਿਲਣ ਦੇ ਬਾਅਦ ਵੀ ਉਹ ਜ਼ਰਾ ਵੀ ਘਮੰਡ ਨਾ ਆਇਆ। ਉਹ ਕਦੇ ਨਹੀਂ ਭੁੱਲਿਆ ਕਿ ਇੱਕ ਮਾਮੂਲੀ ਜਿਹਾ ਚਰਵਾਹਾ ਹੈ, ਜੋ ਭੇਡਾਂ ਚਰਾ ਕੇ ਆਪਣਾ ਘਰ ਚਲਾਉਂਦਾ ਹੈ। ਹੌਲੀ-ਹੌਲੀ ਉਸ ਦੀ ਪ੍ਰਸਿੱਧੀ ਈਰਾਨ ਦੇ ਸੁਲਤਾਨ ਅਰਥਾਤ ਬਾਦਸ਼ਾਹ ਤੱਕ ਪਹੁੰਚੀ। ਉਸ ਸਮੇਂ ਬਾਦਸ਼ਾਹ ਦੇ ਕੁਝ ਮੰਤਰੀ ਦੀ ਲੜਾਈ ਤਿਆਰੀ ਕਰ ਰਹੇ ਸਨ, ਜਿਸ ਕਰਕੇ ਸੁਲਤਾਨ ਨੂੰ ਗੱਦੀ ਦਾ ਖ਼ਤਰਾ ਪੈਦਾ ਹੋ ਗਿਆ ਸੀ। ਸੁਲਤਾਨ ਨੇ ਰਹੀਮ ਨੂੰ ਆਪਣੇ ਦਰਬਾਰ ਵਿੱਚ ਬੁਲਾਇਆ। ਕੁਝ ਦੇਰ ਉਸ ਨਾਲ ਗੱਲ ਕਰਨ ਤੋਂ ਬਾਅਦ ਉਹ ਉਸਦੇ ਪ੍ਰਸ਼ੰਸਕ ਬਣ ਗਏ। ਇਸ ਤੋਂ ਰਹੀਮ ਨੂੰ ਇੱਕ ਨਿੱਕੇ ਜਿਹੇ ਪ੍ਰਾਂਤ ਦਾ ਜਾਗੀਰਦਾਰ ਬਣਾ ਦਿੱਤਾ, ਜਿੱਥੇ ਉਹ ਰਹਿੰਦਾ ਸੀ। ਰਹੀਮ ਬੋਲਿਆ, "ਹਜ਼ੂਰ, ਮੈਂ ਇੱਕ ਮਾਮੂਲੀ ਜਿਹਾ ਚਰਵਾਹਾ ਹਾਂ। ਮੈਨੂੰ ਨਹੀਂ ਪਤਾ ਸ਼ਾਸਨ ਕਿਵੇਂ ਕੀਤਾ ਜਾਂਦਾ ਹੈ।" ਸੁਲਤਾਨ ਨੇ ਕਿਹਾ, "ਤੇਰੇ ਵਿੱਚ ਇਮਾਨਦਾਰੀ ਹੈ, ਇਹ ਤੇਰਾ ਸਭ ਤੋਂ ਵੱਡਾ ਗੁਣ ਹੈ। ਇਸ ਤੋਂ ਇਲਾਵਾ ਤੂੰ ਹਰ ਆਦਮੀ ਦੀ ਮਦਦ ਲਈ ਤਿਆਰ ਰਹਿੰਦਾ ਹੈ, ਇੱਕ ਚੰਗੇ ਸ਼ਾਸਕ ਦੇ ਗੁਣ ਹਨ।" ਅੰਤ ਵਿੱਚ ਰਹੀਮ ਨੇ ਸੁਲਤਾਨ ਦੀ ਗੱਲ ਮੰਨ ਲਈ, ਪਰੰਤੂ ਉਹ ਖੁਸ਼ ਨਹੀਂ ਸੀ। ਸੁਲਤਾਨ ਦੇ ਮੰਤਰੀਆਂ ਨੂੰ ਇਹ ਗੱਲ ਬੁਰੀ ਲੱਗੀ ਕਿ ਇੱਕ ਮਾਮੂਲੀ ਚਰਵਾਹਾ ਹੁਣ ਜਾਗੀਰਦਾਰ ਬਣ ਗਿਆ ਹੈ। ਆਪਣੇ ਹੀ ਇਲਾਕੇ ਦੇ ਰਹੀਮ ਚਰਵਾਹੇ ਨੂੰ ਆਪਣਾ ਜਾਗੀਰਦਾਰ ਬਣਿਆ ਵੇਖ ਕੇ ਉੱਥੋਂ ਦੇ ਲੋਕ ਬਹੁਤ ਖੁਸ਼ ਹੋਏ। ਲੇਕਿਨ ਰਹੀਮ ਵਿੱਚ ਜ਼ਰਾ ਵੀ ਘਮੰਡ ਨਾ ਆਇਆ। ਉਹ ਹਮੇਸ਼ਾ ਦੀ ਤਰ੍ਹਾਂ ਸਾਦਾ ਭੋਜਨ ਕਰਦਾ ਸੀ। ਉਹ ਯਾਦ ਰਹੇ ਕਿ ਇੱਕ ਮਾਮੂਲੀ ਚਰਵਾਹਾ। ਰਹੀਮ ਘੋੜੇ ਉੱਤੇ ਸਵਾਰ ਹੋ ਕੇ ਪਿੰਡ ਵਿੱਚ ਜਾਂਦਾ, ਲੋਕਾਂ ਦੀ ਸ਼ਿਕਾਇਤਾਂ ਦੂਰ ਕਰਦਾ ਸੀ। ਉਸ ਦੇ ਪੂਰੇ ਇਲਾਕੇ ਵਿੱਚ ਖੁਸ਼ਹਾਲੀ ਛਾ ਗਈ। ਸੁਲਤਾਨ ਨੂੰ ਇਹ ਸੁਣ ਕੇ ਖੁਸ਼ੀ ਹੋਈ ਕਿ ਉਸਨੇ ਇੱਕ ਚੰਗੇ ਆਦਮੀ ਨੂੰ ਚੁਣਿਆ ਹੈ। ਕੁਝ ਦਿਨ ਬਾਅਦ ਲੋਕਾਂ ਨੇ ਇੱਕ ਗੱਲ ਸਮਝ ਆਈ ਕਿ ਜਦੋਂ ਰਹੀਮ ਦੌਰੇ 'ਤੇ ਜਾਂਦਾ, ਉਸ ਦੇ ਪਿੱਛੇ ਇੱਕ ਟੱਟੂ ਹੁੰਦਾ ਸੀ। ਰਹੀਮ ਉਸ ਦਾ ਧਿਆਨ ਜ਼ਰੂਰਤ ਤੋਂ ਜ਼ਿਆਦਾ ਰੱਖਦਾ ਸੀ। ਕੁਝ ਲੋਕ ਕਹਿੰਦੇ ਕਿ ਰਹੀਮ ਨੇ ਉਸ ਵਿੱਚ ਸੋਨੇ, ਚਾਂਦੀ, ਹੀਰੇ ਦੇ ਗਹਿਣੇ ਲੁਕਾ ਕੇ ਰੱਖੇ ਹਨ। ਇਹ ਅਫ਼ਵਾਹ ਫੈਲ ਗਈ ਕਿ ਸਾਰੇ ਪਿੰਡ ਵਾਲਿਆਂ ਨੂੰ ਇਹ ਯਕੀਨ ਹੋ ਗਿਆ ਕਿ ਰਹੀਮ ਉਸ ਵਿੱਚ ਧਨ ਜਮ੍ਹਾਂ ਕਰਕੇ ਉਹ ਪਿੰਡ ਵਾਲਿਆਂ ਨੂੰ ਲੁੱਟ ਰਿਹਾ ਹੈ। ਜਦ ਸੁਲਤਾਨ ਨੂੰ ਇਹ ਗੱਲ ਪਤਾ ਲੱਗੀ ਤਾਂ ਉਸ ਨੂੰ ਬਹੁਤ ਬੁਰਾ ਲੱਗਿਆ। ਉਸ ਨੇ ਲੋਕਾਂ ਦੀਆਂ ਗੱਲਾਂ ਵਿੱਚ ਆਉਣ ਦੀ ਬਜਾਏ ਸੱਚ ਦਾ ਪਤਾ ਲਗਾਉਣਾ ਜ਼ਰੂਰੀ ਸਮਝਿਆ। ਇੱਕ ਦਿਨ ਸੁਲਤਾਨ ਉਸ ਜਗ੍ਹਾ ਪਹੁੰਚਿਆ, ਜਿੱਥੇ ਰਹੀਮ ਨੇ ਆਪਣਾ ਤੰਬੂ ਲਗਾਇਆ ਸੀ। ਸੁਲਤਾਨ ਦੇ ਆਉਣ ਦੀ ਖ਼ਬਰ ਸੁਣ ਕੇ ਰਹੀਮ ਬਾਹਰ ਆ ਗਿਆ। ਉਸ ਦੇ ਪਿੱਛੋਂ ਉਸ ਦਾ ਨੌਕਰ ਵੀ ਟੱਟੂ ਨੂੰ ਲੈ ਕੇ ਬਾਹਰ ਆ ਗਿਆ। ਟੱਟੂ ਅਰਥਾਤ ਇੱਕ ਸੰਦੂਕ, ਜਿਸ ਦੇ ਉੱਪਰ ਇੱਕ ਬਕਸਾ ਪਾਇਆ ਹੋਇਆ ਸੀ। ਸੁਲਤਾਨ ਦੀ ਨਜ਼ਰ ਉਸ ਟੱਟੂ 'ਤੇ ਟਿਕੀ ਹੋਈ ਸੀ। ਰਹੀਮ ਸਮਝ ਨਹੀਂ ਸਕਿਆ ਕੀ ਗੱਲ ਹੈ। ਸੁਲਤਾਨ ਨੇ ਗੁੱਸੇ ਵਿੱਚ ਕਿਹਾ, "ਮੈਂ ਤੈਨੂੰ ਗਰੀਬਾਂ ਦੀ ਸੇਵਾ ਲਈ ਜਾਗੀਰਦਾਰ ਬਣਾਇਆ ਹੈ। ਇਹਨਾਂ ਨੂੰ ਲੁੱਟ ਕੇ ਧਨ ਲੁੱਟਣ ਲਈ ਨਹੀਂ। ਹੁਣ ਤੂੰ ਇਸ ਪਦ ਦੇ ਲਾਇਕ ਨਹੀਂ ਰਿਹਾ। ਇਸ ਬਕਸੇ ਨੂੰ ਖੋਲ੍ਹ, ਇਸ ਵਿੱਚ ਕੀ ਹੈ?" ਰਹੀਮ ਨੇ ਚੁੱਪਚਾਪ ਬਕਸੇ ਨੂੰ ਖੋਲ੍ਹ ਦਿੱਤਾ। ਸੁਲਤਾਨ ਨੂੰ ਵੇਖ ਬੜੀ ਹੈਰਾਨੀ ਹੋਈ ਕਿ ਇਸ ਵਿੱਚ ਇੱਕ ਪੁਰਾਣੀ ਕਮੀਜ਼ ਨਿਕਲੀ। ਰਹੀਮ ਨੇ ਕਿਹਾ, "ਮਹਾਰਾਜ, ਇਹੀ ਮੇਰਾ ਖ਼ਜ਼ਾਨਾ ਹੈ। ਤੁਸੀਂ ਇਸ ਨੂੰ ਸੋਨਾ ਚਾਂਦੀ ਕਹਿ ਲਓ ਜਾਂ ਹੀਰੇ ਜ਼ੇਵਰ। ਮੈਂ ਇਸ ਨੂੰ ਹਮੇਸ਼ਾ ਲਈ ਸਾਥ ਰੱਖਦਾ ਹਾਂ, ਕਿਉਂਕਿ ਮੈਂ ਭੁੱਲ ਨਾ ਜਾਵਾਂ ਕਿ ਮੈਂ ਇੱਕ ਮਾਮੂਲੀ ਚਰਵਾਹਾ ਹਾਂ।" ਸੁਲਤਾਨ ਦੀਆਂ ਅੱਖਾਂ ਭਰ ਆਈਆਂ। ਉਸ ਨੇ ਰਹੀਮ ਨੂੰ ਗਲ ਨਾਲ ਲਾਇਆ ਤੇ ਕਿਹਾ, "ਮੈਨੂੰ ਮਾਫ਼ ਕਰ ਦਿਓ। ਮੈਂ ਤੁਹਾਡੇ ਉੱਤੇ ਖਾਮਖਾਹ ਸ਼ੱਕ ਕੀਤਾ। ਤੁਸੀਂ ਸਾਡੇ ਰਾਜ ਦੇ ਸਭ ਤੋਂ ਜ਼ਿਆਦਾ ਇਮਾਨਦਾਰ ਆਦਮੀ ਹੋ।" ਇਸ ਤੋਂ ਬਾਅਦ ਸੁਲਤਾਨ ਨੇ ਰਹੀਮ ਨੂੰ ਹੋਰ ਵੀ ਵੱਡਾ ਜਾਗੀਰਦਾਰ ਬਣਾ ਦਿੱਤਾ।